ਹਾਂਜੀ ਵੀਰੋ, ਮੈਂ ਲਾਡ ਅਸਮਾਨ ਸੈਕਿੰਡ SODHI TAARAK MEHTA ਕਾ ਉਲਟਾ ਚਸ਼ਮਾ ਤੇ ਮੈਂ ਇਸ ਟਾਈਮ ਖੜਾ ਆ SULTANPUR LODHI ਦੇ ਪਿੰਡ ਆਹਲੀ ਕਲਾਂ ਵਿੱਚ। ਮੇਰੇ ਪਿੱਛੇ ਪਾਣੀ ਵਗਣ ਡਿਆ ਹੋਇਆ ਆ, ਜਿੱਥੋਂ ਤੱਕ ਨਜ਼ਰ ਜਾਂਦੀ ਆ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਜਿੱਥੋਂ ਤੱਕ ਜਾਂਦੀ ਆ ਨਜ਼ਰ। ਕਿਸੇ ਕਿਸਾਨ ਨੇ ਵਿਆਹ ਕਰਨਾ ਸੀ, ਕਿਸੇ ਨੇ ਟਰੈਕਟਰ ਲੈਣਾ ਸੀ, ਕਿਸੇ ਨੇ ਕੋਠੇ ਪਾਉਣੇ ਸੀ, ਹਰ ਕਿਸੇ ਦਾ ਉਨਾ ਕੀ ਹੁੰਦਾ, ਤੁਹਾਨੂੰ ਪਤਾ ਕਿਸਾਨਾਂ ਦਾ। ਪੁੱਤ, ਇਹ ਉਹ ਕਿਸਾਨ ਨਹੀਂ ਹੈਗੇ 3000 ਕਿੱਲਾ ਪੈਲੀ ਆ ਤੇ 5000 ਕਿੱਲਾ ਪੈਲੀ। ਇਹ ਉਹ ਕਿਸਾਨ ਆ, ਕਿਸੇ ਦੀ 10 ਆ, ਕਿਸੇ ਦੀ 20 ਆ, ਕਿਸੇ ਦੀ 30 ਆ, ਜਿਹੜੇ ਮਜ਼ਦੂਰ ਟਾਈਪ ਕਿਸਾਨ ਹੁੰਦੇ ਆ, ਹੈਨਾ। ਤੇ ਆ ਮੈਂ ਉਹਨਾਂ ਨੂੰ ਲਾਹਨਤਾਂ ਪਾਉਣੀਆਂ ਚਾਹੁੰਦਾ ਆ, ਆ ਜਿਹੜੇ ਪੰਜਾਬੀਆਂ ਕੋਲੋਂ ਕਮਾ ਕਮਾ ਕੇ ਫੰਡ ਇਕੱਠਾ ਕਰ ਕਰਕੇ ਤੇ ਲੰਗਰ ਲਾਉਂਦੇ ਆ ਯੂਪੀ, ਬਿਹਾਰ, ਸੀਰੀਆ ਵਿੱਚ ਤੇ ਉਹ ਕਿੱਥੇ ਕਿੱਥੇ ਅਰਬ ਵਿੱਚ। ਤੇ ਇੱਥੇ ਜਿੱਦਣ ਦਾ ਪਾਣੀ ਆਇਆ ਕੋਈ ਵੱਡੀ ਸੰਸਥਾ ਨਹੀਂ ਆਈ ਸਾਹਮਣੇ, ਕੋਈ ਵੱਡਾ ਸਮਾਜ ਸੇਵੀ ਨਹੀਂ ਆਇਆ, ਕੋਈ ਵੱਡਾ ਲੀਡਰ ਨਹੀਂ ਆਇਆ। ਲੋਕ ਆਪਣੇ ਕੋਲੋਂ, ਜਿਹੜੇ ਪਿੰਡਾਂ 'ਚ ਹੜ੍ਹ ਨਹੀਂ ਆਇਆ ਉੱਥੋਂ ਦੇ ਲੋਕ ਆਪਣੇ ਕੋਲੋਂ ਬੋਰੇ ਬਾਰੇ ਲਿਆ ਕੇ ਲੰਗਰ ਦਾ ਪ੍ਰਬੰਧ ਜਾਂ ਜਿੱਦਾਂ ਵੀ, ਕੋਈ ਨਹੀਂ, ਕੋਈ ਨਹੀਂ, ਜਾਂ ਜਿੱਦਾਂ ਵੀ ਕਰ ਰਹੇ ਆ, ਡਿੱਗ ਪਿਆ ਸੀ, ਕੋਈ ਨਹੀਂ। ਪਰ ਕੋਈ ਵੱਡੇ ਰਵੀ ਸਿੰਘ ਵਰਗੇ, ਕੋਈ ਅਨਮੋਲ ਕਵਾਤਰਾ ਫਰੋੜੀਆ ਜਾਂ ਜਿੰਨੇ ਵੀ ਆ, ਕੋਈ ਨਹੀਂ ਆਇਆ, ਕਿਉਂਕਿ ਹੁਣ ਪੈਸੇ ਦੇਣੇ ਪੈਣੇ ਆ। ਇੱਕ ਹੁੰਦੀਆਂ ਰੀਲਾਂ ਬਣਾਉਣੀਆਂ, ਇਹ ਆ ਰੀਲਾਂ ਬਣਾਉਣ ਵਾਲੇ, ਇਹਨਾਂ ਭਾੜੇ ਦੇ ਗਰੀਬ ਇਕੱਠੇ ਕਰਨੇ ਹੁੰਦੇ ਆ, ਭਾੜੇ ਦੇ ਨਕਲੀ ਲੋੜਵੰਦ, ਤੇ ਥੋੜ੍ਹਾ ਜਿਹਾ ਸਮਾਨ ਲਿਆ ਕੇ ਰੀਲਾਂ ਬਣਾ ਕੇ ਲੋਕਾਂ ਨੂੰ ਇਹੋ ਜਿਹਾ ਸ਼ੋਅ ਕਰਨਾ ਹੁੰਦਾ, ਬੱਲੇ ਬੱਲੇ ਬੰਦਾ ਬੜੀ ਸੇਵਾ ਕਰ ਰਿਹਾ ਲੋਕਾਂ ਦੀ। ਫਿਰ ਜਿਹੜੇ NRI ਲੋਕ ਆ ਜਿਨ੍ਹਾਂ ਕੋਲ ਖੁੱਲ੍ਹਾ ਪੈਸਾ, ਉਹ ਫੰਡ ਪਾਉਣਾ ਸ਼ੁਰੂ ਕਰ ਦਿੰਦੇ। ਮੇਰੇ ਆਪਣੇ 10-12 ਕਿੱਲੇ ਖੂਹ 'ਚ ਪੈ ਗਏ ਆ ਯਾਰ। 10-12 ਕਿੱਲੇ ਦਾ ਮਤਲਬ ਆ ਵੀ 5-6 ਲੱਖ ਦਾ ਨੁਕਸਾਨ ਹੋ ਗਿਆ ਤੇ ਆਉਣਾ ਕੱਖ ਨਹੀਂ। ਜਿਹੜਾ ਇਨਵੈਸਟ ਕੀਤਾ ਸੀ ਉਹ ਗਿਆ। ਅਗਲੀ ਵਾਰ ਫੇਰ 6 ਲੱਖ ਇਨਵੈਸਟ ਕਰਾਂਗੇ ਉਨੀ ਜਗ੍ਹਾ ਤੇ 12 ਲੱਖ ਸਾਡਾ ਖੂਹ 'ਚ ਪੈ ਗਿਆ। ਆੜ੍ਹਤੀਏ ਕੋਲੋਂ ਵਿਆਜ ਨਾਲ ਹੀ ਪੈਸੇ ਲਿਆਉਂਦੇ ਕਿਸਾਨ, ਪਰ ਕੋਈ ਨਹੀਂ ਆਇਆ ਵੀਰੋ। ਬੜੀ ਸ਼ਰਮ ਵਾਲੀ ਗੱਲ ਆ ਇੱਥੇ। ਹਾਂ, ਲੀਡਰ ਸ਼ਰਮ ਦੇ ਮਾਰੇ ਆਉਂਦੇ ਆ, ਕੀਤਾ ਉਹਨਾਂ ਵੀ ਕੱਖ ਨਹੀਂ ਇਲਾਕੇ ਦਾ। ਉਹ ਸ਼ਰਮ ਦੇ ਮਾਰੇ ਆਉਂਦੇ ਵੀ ਕੱਲ੍ਹ ਨੂੰ ਵੋਟਾਂ ਲੈਣੀਆਂ ਕਿ ਗੇੜੀ ਜੀ ਕੱਢ ਆਈਏ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਬਸ। ਆ ਜਿਹੜੇ ਏਡੇ ਏਡੇ ਵੱਡੇ ਪੰਜਾਬ 'ਚ ਸੰਤ ਜਿਹੜੇ ਕਹਿੰਦੇ ਹੈ ਨਾ, ਉਹ ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਯਾਰ। ਸਿਰਫ ਇੱਕ ਭਾਈ ਅੰਮ੍ਰਿਤਪਾਲ ਦੀ ਸੰਸਥਾ ਜਿਹੜੀ ਆ, ਇਹ ਕੀ ਨਾਂ ਉਹਦਾ ਆਪਣਾ, ਨਾਂ ਭੁੱਲ ਗਿਆ ਮੈਂ, ਉਹ ਬਾਊਪੁਰ ਦੇ ਸਾਹਮਣੇ ਲੰਗਰ ਲਾ ਰਹੇ ਆ। ਬਾਕੀ ਕਿਸਾਨ ਆਪਣੇ ਸਹਾਰੇ ਆ ਤੇ ਆਪਣਿਆਂ ਦੇ ਸਹਾਰੇ ਆ। ਕੋਈ ਸੰਸਥਾ ਜਿਹੜੀ ਲੋਕਾਂ ਦਾ ਕਰਦੇ ਆ ਵੀ ਬੱਲੇ ਬੱਲੇ ਇਹਨਾਂ ਨੇ ਤਾਂ ਬੜਾ ਕਰਤਾ, ਕੋਈ ਨਹੀਂ ਆਇਆ ਯਾਰ। ਸ਼ਰਮ ਵਾਲੀ ਗੱਲ, ਮਤਲਬ ਇਹ ਸਾਰੇ ਖੱਚ ਲੋਕ ਆ, ਇਹ ਸਾਰੇ ਉਹ ਲੋਕ ਆ ਜਿਹੜੇ ਲੋਕਾਂ ਨੂੰ ਉੱਲੂ ਬਣਾ ਕੇ ਦਿਖਾਉਂਦੇ ਆ ਕਿ ਅਸੀਂ ਸਮਾਜ ਸੇਵੀ ਆ, ਧੰਦਾ ਆ ਇਹਨਾਂ ਦਾ, ਸਭ ਧੰਦੇਬਾਜ਼ ਲੋਕ ਆ। ਮਤਲਬ ਇਹ ਫਾਈਨਲ ਹੋ ਚੁੱਕਾ ਆ ਵੀ ਇਹ ਸਭ ਧੰਦੇਬਾਜ਼ ਲੋਕ ਆ, ਧੰਦੇਬਾਜ਼ ਲੋਕ ਆ। ਜਿੱਥੋਂ ਜਿੱਥੋਂ ਤੱਕ ਨਜ਼ਰ ਜਾਂਦੀ ਆ, ਜਿੱਥੋਂ ਜਿੱਥੋਂ ਤੱਕ ਸਾਰੀਆਂ ਫਸਲਾਂ ਬਰਬਾਦ ਹੋ ਚੁੱਕੀਆਂ, ਸਾਰੀਆਂ ਫਸਲਾਂ A to Z ਬਰਬਾਦ ਹੋ ਚੁੱਕੀਆਂ ਆ। ਤੇ ਵੀਰੋ, ਪੂਰਾ ਵੀਡੀਓਗ੍ਰਾਫੀ ਕਰਕੇ ਆਪਾਂ ਦਿਖਾਵਾਂਗੇ ਤੁਹਾਨੂੰ A to Z, Baupur ਪਿੰਡ ਤੋਂ ਲੈ ਕੇ ਬੂਲੇ, ਆਲੀ ਕਲਾਂ, ਆਲੀ ਖੁਰਦ ਤੇ ਹੋਰ ਜਿੰਨੇ ਵੀ ਉਹ ਪਿੰਡ ਸਾਰੇ ਜਿਨ੍ਹਾਂ ਦੀਆਂ ਫਸਲਾਂ ਹੋਈਆਂ, ਉਹ ਸਾਰੇ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹਨਾਂ ਇਹਨਾਂ ਪਿੰਡਾਂ ਦਾ ਇੱਕੇ ਦਮ ਟੋਟਲ ਫਸਲਾਂ ਜਿਹੜੀਆਂ ਆ ਉਹ ਬਰਬਾਦ ਹੋ ਚੁੱਕੀਆਂ ਆ। ਤੇ ਕੋਈ ਰਵੀ ਸਿੰਘ, ਕੋਈ ਵੱਡੀ ਸੰਸਥਾ ਨਹੀਂ ਆਈ, ਕੋਈ ਵੱਡੇ ਲੀਡਰ ਨਹੀਂ ਆਏ, ਕੋਈ ਲੋਕਾਂ ਨੇ ਆਪਣੇ ਕੋਲੋਂ ਹੀ ਕੀਤਾ ਜੋ ਕੁਝ ਕੀਤਾ ਆ। ਧੰਨਵਾਦ ਵੀਰੋ, ਅੱਜ ਮੈਂ ਇਸੇ ਆਸਤੇ ਨਿਕਲਿਆ ਆਇਆ ਕਿ ਪੂਰੇ ਵੀਡੀਓ ਬਣਾ ਦੇਣੇ ਆ। ਧੰਨਵਾਦ ਵੀਰੋ, ਧੰਨਵਾਦ।